ਹਾਂਜੀ ਹਾਂਜੀ ਬਾਈ, ਵੇਚਣ ਵਾਸਤੇ।
ਕੀ ਮੁੱਲ ਕੀ ਕਰਦੇ? ਪਹਿਲਾਂ ਮੁੱਲ ਦੱਸੀਏ।
ਮੁੱਲ ਆ ਵੀਰੇ ਇਹਦਾ ਇੱਕ ਕਰੋੜ ਰੁਪਏ।
ਇੱਕ ਕਰੋੜ ਮੁੱਲ ਆ ਜਿਹੜਾ ਇਹਦਾ। ਖਾਸੀਅਤ ਕੀ ਆ ਇੱਕ ਕਰੋੜ ਵਾਲੀ ਇਹਦੀ?
ਖਾਸੀਅਤ ਤਾਂ ਵੀਰੇ ਚੈਂਪੀਅਨ ਆਈ।
ਅੱਛਾ।
ਹਾਂਜੀ, ਸ੍ਰੀ ਗੰਗਾ ਨਗਰ ਚੈਂਪੀਅਨਸ਼ਿਪ ਹੋਈ ਸੀ ਦੋ ਤਿੰਨ ਚਾਰ ਮਾਰਚ ਨੂੰ।
ਅੱਛਾ,
ਉਹਦੇ ਵਿੱਚ ਇਹਨੇ ਤੀਜਾ ਸਥਾਨ ਹਾਸਲ ਕੀਤਾ ਜੀ।
ਤੀਜਾ ਸਥਾਨ। ਪਹਿਲਾਂ ਕਰੀ ਤੋਰੀਆ, ਫਿਰ ਇਹਦੇ ਬਾਰੇ ਥੋੜਾ ਜਿਹਾ ਦੱਸਦੇ ਆ। ਹਾਈਟ ਲੈਂਥ ਜਿਹੜੀ ਹੁਣ ਤੋਂ ਹੀ ਜਿਹੜੀ ਪੂਰੀ ਕਮਾਲ ਦੀ ਆ। ਆ ਬਲੈਰੋ ਗੱਡੀ 'ਚ ਆਇਆ ਵਾ ਤੇ ਜੇ ਹੁਣੇ ਲੱਥਾ ਹੀ ਆ, ਜੇ ਹੁਣੇ ਆਪਾਂ ਤੁਹਾਨੂੰ ਦਿਖਾਉਂਦੇ ਆ, ਜੇ ਇਹਦੀ ਤਿਆਰੀ ਕਰਨੀ ਆ, ਜੇ ਕੱਲ ਨੂੰ ਸ਼ਿੰਗਾਰਨਗੇ ਪੂਰਾ। ਦੇਖ ਸਕਦੇ ਜੇ ਹਾਈਟ ਹੁਣ ਤੋਂ ਹੀ ਬੜੀ ਚੰਗੀ ਆ। ਰੋਕ ਦਿਓ ਇੱਕ ਮਿੰਟ। ਇੱਕ ਕਰੋੜ ਰੁਪਈਆ ਜਿਹੜਾ ਇਹਦਾ ਮੁੱਲ ਕਰਦੇ ਹੁਣ ਮੰਡੀ ਦੇ ਵਿੱਚ। ਚੈਂਪੀਅਨ ਮਤਲਬ ਤੀਸਰੇ ਸਥਾਨ ਤੇ ਆਇਆ ਵਾ ਰਾਜਸਥਾਨ ਦੇ ਵਿੱਚੋਂ, ਹਨਾ?
ਹਾਂਜੀ ਹਾਂਜੀ।
ਠੀਕ ਆ। ਤੇ ਉਮਰ ਕਿੰਨੀ ਕੁ ਹੋ ਗਈ ਇਹਦੀ?
ਉਮਰ ਚਾਰ ਸਾਲ ਚਾਰ ਮਹੀਨਿਆਂ ਦਾ ਜੀ।
ਅੱਛਾ, ਚਾਰ ਸਾਲ ਤੇ ਚਾਰ ਮਹੀਨਿਆਂ ਦਾ ਵਾ।
ਅਰਜਨ ਕੁੰਗੜ ਦਾ ਬੱਚਾ ਜੀ।
ਅੱਛਾ, ਆਪ ਅਰਜਨ ਕੁੰਗੜ ਦਾ ਬੱਚਾ।
ਹਾਂਜੀ
ਲੈ ਜਾਓ ਇੱਕ ਵਾਰੀ ਉਧਰ ਨੂੰ ਵੀ ਤੋਰ ਕੇ ਦਿਖਾ ਦਈਏ। ਤੇ ਆਪ ਕਿਹੜੇ ਏਰੀਏ ਚੋਂ ਆਏ ਜੇ?
ਹਾਂਜੀ, ਮਾਨਸਾ ਜ਼ਿਲ੍ਹਾ ਜੀ।
ਆਪ ਕਿਹੜੇ ਏਰੀਏ ਚੋਂ ਆਏ ਤੁਸੀਂ? ਮਾਨਸਾ ਜ਼ਿਲ੍ਹੇ ਚੋਂ ਆਏ। ਤੋਰ ਲੈ ਜਾਓ ਇੱਕ ਵਾਰੀ ਉੱਧਰ। ਆਹ ਦੇਖ ਸਕਦੇ ਜੇ ਇੱਕ ਕਰੋੜ ਦਾ ਜਿਹੜਾ ਝੋਟਾ ਵਾ, ਜਿਹੜਾ ਵਾਲਾ ਕੱਟਾ ਹੀ ਆ ਜੇ। ਤੇ ਇਹ ਕੱਲ ਨੂੰ ਇਹਨੂੰ ਸ਼ਿੰਗਾਰਨਗੇ ਪੂਰਾ। ਅਜੇ ਹੁਣੇ ਅਜੇ ਲੱਥਾ ਹੀ ਆ, ਜੇ ਸਫ਼ਰ ਚੋਂ ਆਇਆ ਹੋਇਆ। ਤੇ ਤੁਹਾਨੂੰ ਦਿਖਾਤਾ ਆਪਾਂ ਆਉਂਦੇ ਹੀ।